ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਅੰਮ੍ਰਿਤਪਾਲ ਦਾ ਭਾਪਾ ਤਰਸੇਮ ਸਿੰਘ ਸੇਮਾ, ਇੱਕ ਉਹਦੀ ਮਾਤਾ ਬਲਵਿੰਦਰ ਕੌਰ ਰਾਜ ਮਾਤਾ, ਜਿਹੜੀ ਕਹਿੰਦੀ ਹੁੰਦੀ ਹੈ ਕੌਮ ਜੋ ਕਰਨ ਡਈ ਜੀ ਅਸੀਂ ਵੀ ਉਦਾਂ ਕਰਾਂਗੇ। ਤੇ ਦੋ ਚਾਰ ਹੋਰ ਨੇ ਇਹਨਾਂ ਦੇ ਨਾਲ ਮਲੰਗ ਇਕੱਠੇ ਹੋਏ, ਪੋਸਟ ਪਾ ਕੇ ਕੀ ਕਹਿਣਗੇ ਜਾਂ ਮੀਡੀਆ ਸਾਹਮਣੇ ਕੀ ਕਹਿਣਗੇ? ਕਹਿੰਦੇ ਜੇ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨਾ ਹੈ ਨਾ, ਤਾਂ ਅੰਮ੍ਰਿਤਪਾਲ ਦਾ ਮੁੱਖ ਮੰਤਰੀ ਬਣਨਾ ਪੰਜਾਬ ਲਈ ਜ਼ਰੂਰੀ ਹੈ। ਜਾਣੀ ਕਿ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਇਆ ਜਾਵੇ, ਫਿਰ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕੀਤਾ ਜਾ ਸਕਦਾ ਹੈ। ਸੁਣ ਲਿਓ ਜੀ ਹੁਣ ਕਰਤੂਤਾਂ ਜਿਹੜੇ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਆ। ਸਭ ਤੋਂ ਪਹਿਲਾਂ ਤਾਂ ਅੰਮ੍ਰਿਤਪਾਲ ਦਾ ਭਾਪਾ ਤੇ ਉਹਦੀ ਮਾਤਾ ਮੀਡੀਆ ਸਾਹਮਣੇ ਬੈਠਣ ਤੇ ਮੈਂ ਸਵਾਲ ਕਰੂੰ, ਮੈਂ ਇਹ ਪੁੱਛੂੰ ਵੀ ਜਿਹੜੀ ਟਿੰਡਰ ਐਪ ਦੇ ਵਿੱਚੋਂ ਪੁਲਿਸ ਨੇ ਗੈਂਗਸਟਰਾਂ ਦੇ ਨਾਲ ਸੰਬੰਧ ਜੱਗ ਜ਼ਾਹਰ ਕੀਤੇ ਨੇ, ਉਹ ਸੱਚ ਹੈ ਜਾਂ ਝੂਠ ਹੈ? ਦੂਜੀ ਗੱਲ, ਜਿਹੜਾ ਦੁਬਈ ਦੇ ਵਿੱਚ ਕਾਰੋਬਾਰ ਚਲਾਇਆ ਸੀ ਉਹ ਫਿਰੌਤੀਆਂ ਲੈ ਕੇ ਚਲਾਇਆ ਸੀ, ਉਹ ਝੂਠ ਹੈ ਜਾਂ ਸੱਚ ਹੈ, ਇਹ ਜਵਾਬ ਦੇਣਾ ਪਊ। ਤੀਜੀ ਗੱਲ, ਤੁਹਾਡੇ ਮੁੰਡੇ ਅੰਮ੍ਰਿਤਪਾਲ ਨੇ ਗੁਰਪ੍ਰੀਤ ਸਿੰਘ ਹਰੀ ਨਾਂ ਦਾ ਕਤਲ ਕਰਵਾਇਆ ਜਾਂ ਨਹੀਂ, ਇਹ ਸੱਚ ਹੈ ਜਾਂ ਝੂਠ ਹੈ, ਇਹ ਜਵਾਬ ਦੇਣਾ ਪਊ। ਅਵਤਾਰ ਸਿੰਘ ਖੰਡੇ ਦੀ ਮਾਂ ਕਹਿੰਦੀ ਮੇਰੇ ਪੁੱਤ ਅਵਤਾਰ ਸਿੰਘ ਖੰਡੇ ਨੂੰ ਅੰਮ੍ਰਿਤਪਾਲ ਨੇ ਮਰਵਾਇਆ, ਇਹ ਸੱਚ ਹੈ ਜਾਂ ਝੂਠ ਹੈ, ਇਹ ਜਵਾਬ ਦੇਣਾ ਪਊ। ਚਲੋ ਹੁਣ ਗੱਲ ਕਰਦੇ ਹਾਂ ਜਿਹੜੀ ਇਹ ਗੱਲ ਕਹਿੰਦੇ ਨੇ ਕਿ ਜੇ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਾਉਣਾ ਹੈ, ਕਰਨਾ ਹੈ, ਤਾਂ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਓ। ਅੱਛਾ, ਜਦੋਂ ਨਾ ਇਹ ਅਰਥ ਕੀਤੇ ਜਾਂਦੇ ਨੇ, ਸਾਡੇ ਕਥਾਵਾਚਕ ਐ ਪਿਆਰ ਨਾਲ ਬੋਲਦੇ ਨੇ ਕਿ ਦੀਵੇ ਦੇ ਪੈਰਾਂ ਵਿੱਚ ਹਨੇਰਾ ਹੁੰਦਾ ਹੈ, ਉਦੋਂ ਕੁਝ ਕਰਨ ਦੀ ਲੋੜ ਨਹੀਂ, ਅੰਮ੍ਰਿਤਪਾਲ ਦੇ ਪਰਿਵਾਰ ਵੱਲ ਦੇਖ ਲਿਆ ਕਰੋ, ਆਪਣੇ ਆਪ ਅਰਥ ਹੋ ਜਾਣਗੇ, ਆਪਣੇ ਆਪ। ਇਹਦੀ ਮਾਂ ਨੂੰ ਪੁੱਛੋ ਬਲਵਿੰਦਰ ਕੌਰ ਨੂੰ, ਤੇ ਸੇਮੇ ਨੂੰ ਪੁੱਛੋ ਭਾਪੇ ਨੂੰ ਵੀ ਤੇਰੇ ਦੋਨੇ ਮੁੰਡੇ ਨਸ਼ੇੜੀ ਨੇ, ਡੋਪ ਟੈਸਟ ਕਰਾਉਂਗੇ?
ਚਲੋ ਅੰਮ੍ਰਿਤਪਾਲ ਤੇ ਤੁਸੀਂ ਕਹਿ ਦੋਗੇ ਵੀ ਇਲਜ਼ਾਮ ਲਾਉਂਦੇ ਹੋ, ਆ ਜਿਹੜਾ ਹੈਪੀ ਫੜਿਆ ਗਿਆ ਸੀ, ਪਰਚਾ ਵੀ ਪਿਆ ਸੀ, ਉਹਦੇ ਬਾਰੇ ਕੀ ਕਹੋਗੇ? ਤੁਸੀਂ ਆਪਣੇ ਜਵਾਕਾਂ ਨੂੰ ਨਸ਼ਿਆਂ ਤੋਂ ਦੂਰ ਨਹੀਂ ਕਰ ਸਕੇ ਤੇ ਪੂਰੇ ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਚੱਲੇ ਹੋ। ਸਮਝ ਨਹੀਂ ਆ ਰਹੀ। ਮਤਲਬ ਇਹੋ ਜਿਹੀਆਂ ਸ਼ੁਰਲੀਆਂ ਛੱਡ ਕੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਓ। ਹੁਣ ਮੈਂ ਗੱਲ ਜਿਹੜੀ ਕਹਿਣ ਲੱਗਾ ਨਾ, ਜਿਹੜੇ ਸਾਡੀ ਕੌਮ ਦੇ ਬਹੁਤੇ ਵੱਡੇ ਠੇਠਰ ਘੜਾਮ ਚੌਧਰੀ, ਜਿਹਨੂੰ ਕੰਜਰ ਖੜਕੰਜਰ ਕਿਹਾ ਜਾਂਦਾ ਹੈ, ਉਹਨਾਂ ਦੇ ਚਲੂਣੇ ਲੜਨਗੇ। ਜਦੋਂ ਨਾ ਦੀਪ ਸਿੱਧੂ ਪੰਜਾਬ ਦੇ ਯੂਥ ਦਾ ਆਈਕੋਨ ਬਣਿਆ, ਹਾਲਾਂਕਿ ਉਹ ਇੱਕ ਵਕੀਲ ਦੀ ਪ੍ਰੈਕਟਿਸ ਕਰ ਰਿਹਾ ਸੀ, ਉਹਦੇ ਕੋਲੇ ਥੋੜੇ ਬਹੁਤੇ ਬੋਲਣ ਵਾਸਤੇ ਸ਼ਬਦ ਹੈਗੇ ਸੀ, ਕਿਤਾਬਾਂ ਕਤੂਬਾਂ ਪੜ੍ਹ ਲਈਆਂ ਸੀ, ਨਾਲ ਸਲਾਹਕਾਰ ਰੱਖੇ ਸੀ, ਉਹ ਲਿਖ ਕੇ ਦੇ ਦਿੰਦੇ ਸੀ, ਲੋਕ ਵਿਸ਼ਵਾਸ ਕਰਨ ਲੱਗ ਗਏ ਸੀ ਉਹ ਤੇ। ਤੇ ਉਹਤੇ ਇੱਕ ਸਵਾਲ ਉੱਠਦਾ ਸੀ ਕਿ ਤੂੰ ਪੰਥਕ ਨਹੀਂ ਹੋ ਸਕਦਾ, ਤੇਰੇ ਮੂੰਹ ਤੇ ਦਾੜ੍ਹੀ ਨਹੀਂ, ਸਿਰ ਤੇ ਕੇਸ ਨਹੀਂ। ਇਹ ਸਵਾਲ ਸੀ ਬਹੁਤ ਵੱਡਾ, ਇਹ ਚਰਚਾ ਛਿੜ ਗਈ ਸੀ। ਤੇ ਫਿਰ ਜਦੋਂ ਅੰਮ੍ਰਿਤਪਾਲ ਨੂੰ ਪਤਾ ਲੱਗਿਆ ਵੀ ਮੈਂ ਹੁਣ ਪੰਜਾਬ ਵਿੱਚ ਆਉਣਾ ਹੈ, ਤਾਂ ਉਹਨੇ ਇਹ ਗੱਲ ਸਮਝ ਲਈ ਪਹਿਲਾਂ ਹੀ ਵੀ ਜੇ ਮੈਂ ਵੀ ਕਲੀਨ ਸ਼ੇਪ ਜਾਊਂਗਾ ਦੀਪ ਸਿੱਧੂ ਵਾਂਗੂ, ਸਵਾਲ ਮੇਰੇ ਤੇ ਵੀ ਉੱਠਣਗੇ। ਉਹਨੇ ਉੱਥੋਂ ਹੀ ਪੱਗ ਬੰਨ੍ਹਣੀ ਸ਼ੁਰੂ ਕਰਤੀ, ਦਾੜ੍ਹੀ ਮਾੜੀ ਮਾੜੀ ਰੱਖ ਲਈ, ਪੰਜਾਬ ਆ ਗਿਆ। ਸਭ ਤੋਂ ਪਹਿਲਾਂ ਢਕਵੰਜ ਕੀ ਕੀਤਾ ਉਹਨੇ? ਨਸ਼ੇੜੀ ਇਕੱਠੇ ਕੀਤੇ, ਅਨੰਦਪੁਰ ਸਾਹਿਬ ਚਲਾ ਗਿਆ, ਉੱਥੇ ਆਓ ਖੰਡੇ ਦੀ ਪੌਹ ਲੈ ਕੇ ਪਹਿਲਾਂ ਗੁਰੂ ਵਾਲੇ ਬਣ ਗਏ, ਉਹ ਬਣ ਗਿਆ ਤੇ ਬਾਅਦ ਦੇ ਵਿੱਚ ਨਗਰ ਕੀਰਤਨ ਸ਼ੁਰੂ ਕਰ ਲਿਆ, ਮੁਹਿੰਮ ਚਲਾ ਲਈ, ਬਹੀਰ ਬਣਾਤੀ, ਅਸੀਂ ਅੰਮ੍ਰਿਤ ਛਕਾਵਾਂਗੇ, ਲੋਕਾਂ ਦੇ ਪੁੱਤਾਂ ਨੂੰ ਨਸ਼ਿਆਂ ਤੋਂ ਦੂਰ ਕਰਾਂਗੇ। ਇਹ ਲੋਲੀਪੌਪ ਦੇਤਾ। ਕੁਝ ਕੁ ਜਿਹੜੇ ਸਾਡੇ ਬੇਸਮਝੇ ਹੁੰਦੇ ਨੇ, ਜਿਨ੍ਹਾਂ ਨੇ ਆਪਣੀ ਅਕਲ ਆਪਣੇ ਲਈ ਕਦੇ ਵਰਤੀ ਨਹੀਂ ਹੁੰਦੀ, ਉਹਨਾਂ ਚੱਕੀਆਂ ਪੂਛਾਂ ਪਿੱਛੇ ਤੁਰ ਪਏ, ਅੰਮ੍ਰਿਤਪਾਲ ਜਿੰਦਾਬਾਦ, ਭਿੰਡਰਾਂ ਵਾਲੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਤੁਰ ਪਏ ਉਹ। ਤੇ ਪਾਲਕੀ ਬਣਾ ਲਈ, ਪੰਜ ਪਿਆਰੇ ਦਿਹਾੜੀ ਤੇ ਲੈ ਲਏ, ਗੋਲਕਾਂ ਦੋਨੇ ਪਾਸੇ ਲੱਗੀਆਂ ਸੀ, ਭਰ ਜਾਂਦੀਆਂ ਸੀ। ਮਾਤਾ ਬਲਵਿੰਦਰ ਕੌਰ ਨੇ ਵਧੀਆ ਬੈਗ ਫੜ ਲਿਆ, ਭਾਪੇ ਨੇ ਫੜ ਲਿਆ, ਨੋਟਾਂ ਨਾਲ ਬੈਗ ਭਰਨ ਲੱਗ ਗਏ। ਤੇ ਫਿਰ ਜੋ ਸ਼ੈਤਾਨ ਅੰਦਰ ਹੁੰਦਾ ਉਹਨੇ ਬਾਹਰ ਆਉਣਾ ਹੀ ਹੁੰਦਾ, ਕਿਉਂਕਿ ਗੈਂਗਸਟਰਾਂ ਦੇ ਨਾਲ ਸੰਬੰਧ ਸੀ, ਉਹ ਗੁੰਡਾਗਰਦੀ ਬਾਹਰ ਆ ਗਈ।
ਤੇ ਜਦੋਂ ਪਤਾ ਲੱਗਿਆ ਵੀ ਮੰਡੀਰ ਪਿੱਛੇ ਹੈਗੀ ਹੈ, ਜਿਹੜੇ ਲੋਕ ਭੀੜ ਦਾ ਸਹਾਰਾ ਲੈਣ ਵਾਲੇ ਹੁੰਦੇ ਨੇ, ਪੰਜ ਸੱਤ ਸੌ ਲਗਾੜਾ ਇਕੱਠਾ ਕੀਤਾ, ਅਜਨਾਲੇ ਥਾਣੇ ਤੇ ਜਾ ਕੇ ਹਮਲਾ ਕਰਤਾ, ਫਿਰ ਪੰਜਾਬ ਪੁਲਿਸ ਨੇ ਛਿੱਤਰ ਫੇਰਿਆ, ਫਿਰ ਡਿਬਰੂਗੜ੍ਹ ਜੇਲ੍ਹ ਭੇਜਤਾ। ਇਹ ਹਿਸਟਰੀ ਪੂਰੀ ਕੁੱਜੇ ਵਿੱਚ ਬੰਦ ਕਰਤੀ। ਬਸ ਇੰਨੀਆਂ ਕੁ ਕਰਤੂਤਾਂ ਇਹਨਾਂ ਲੋਕਾਂ ਦੀਆਂ, ਹੋਰ ਕੁਝ ਦੱਸਣ ਦੀ ਲੋੜ ਨਹੀਂ। ਹੁਣ ਲਾਸਟ ਵਿੱਚ ਕਹਿ ਦਿੰਨਾ, ਅੰਮ੍ਰਿਤਪਾਲ ਦੇ ਭਾਪੇ ਨੂੰ, ਆ ਜਿਹੜੇ ਨਾਲ ਮੁੱਖ ਬੁਲਾਰੇ ਫਿਰਦੇ ਨੇ, ਦੋ ਚਾਰ ਘੜਾਮ ਚੌਧਰੀ ਹੋਰ ਫਿਰਦੇ ਨੇ, ਉਹਨਾਂ ਨੂੰ ਬੇਨਤੀ ਹੈ, ਇਹ ਚੈਲੰਜ ਹੈ ਵੀ ਸਭ ਤੋਂ ਪਹਿਲਾਂ ਜੇ ਤੁਸੀਂ ਬੇਅਦਬੀ ਦੀ ਗੱਲ ਕਰੋਗੇ ਨਾ, ਬੇਅਦਬੀ ਅੰਮ੍ਰਿਤਪਾਲ ਅੰਮ੍ਰਿਤਪਾਲ ਦੇ ਭਰਾ ਨੇ ਕੀਤੀ ਹੈ, ਹੈਪੀ ਨੇ। ਨਸ਼ਾ ਵੀ ਕਰਦਾ ਹੈ, ਬਿਨਾਂ ਅੰਮ੍ਰਿਤ ਛਕੇ ਤੋਂ ਉਹ ਸ੍ਰੀ ਸਾਹਿਬ ਪਾ ਕੇ ਘੁੰਮਦਾ ਰਿਹਾ। ਨਗਰ ਕੀਰਤਨ ਦੇ ਵਿੱਚ ਵੱਡੀ ਕਿਰਪਾਨ ਫੜੀ ਹੁੰਦੀ ਸੀ। ਪਹਿਲਾਂ ਆਪਣੇ ਘਰ, ਜੇ ਸਿੱਧਾ ਕਹਿ ਲਓ ਆਪਣੀ ਮੰਜੀ ਥੱਲੇ ਸੋਟਾ ਫੇਰ ਲਓ, ਫੇਰ ਕਿਸੇ ਨੂੰ ਕਹਿ ਦਿਓ। ਆਊ ਅਕਲ ਟਿਕਾਣੇ ਕਿ ਕੱਲ ਨੂੰ ਵੀਡੀਓ ਹੋਰ ਪਾਉਣੀ ਪਊ ਦੁਬਾਰੇ। ਜੇ ਜਵਾਬ ਹੋਇਆ, ਜਿੱਥੇ ਮਰਜ਼ੀ ਮੀਡੀਆ ਵਿੱਚ ਬਹਿ ਜਿਓ, ਕੱਲੀ ਕੱਲੀ ਗੱਲ ਐ ਪਟਾਕੇ ਪਾ ਦਿਆਂਗੇ, ਕੱਲੀ ਕੱਲੀ ਗੱਲ ਪੁੱਛਾਂਗੇ, ਫਿਰ ਜਵਾਬ ਦੇ ਦਿਓ। ਹਲੇ ਤਾਂ ਹੋਰ ਬਹੁਤ ਕੁਛ ਹੈ। ਤੁਹਾਡੀਆਂ ਰਿਕਾਰਡਿੰਗਾਂ ਨਾ, ਆਡੀਓ ਭੇਜੀਆਂ ਹੋਈਆਂ ਲੋਕਾਂ ਨੇ, ਹਲੇ ਤਾਂ ਬਹੁਤ ਕੁਛ ਪਿਆ। ਲੈ ਬਣਾ ਦਿਓ ਜੀ ਮੁੱਖ ਮੰਤਰੀ, ਬਣਾਵਾਂਗੇ ਕੋਈ ਨਹੀਂ। ਸਭ ਤੋਂ ਪਹਿਲਾਂ ਵੋਟਾਂ ਮੈਂ ਹੀ ਪਵਾਉਂ। ਸੁਪਨੇ 'ਚ ਨਾ, ਸੁਪਨੇ 'ਚ ਵੜਿਆ ਵੜਿਆ ਕੇ ਉੱਠਿਆ ਕਰੋਗੇ, ਬੂਟਾ ਸਿੰਘ ਹੈਗਾ ਕੋਈ ਪੰਜਾਬ ਵਿੱਚ, ਐ ਉਧੇੜ ਕੇ ਰੱਖ ਦਿਆਂਗੇ। ਤੁਸੀਂ ਸੀਐਮ ਦੀ ਕਿਹੜੀ ਗੱਲ ਕਰਦੇ ਹੋ? ਇਹ ਤਾਂ ਲੋਕ ਭੁਲੇਖਾ ਖਾ ਗਏ ਸੀ ਖਡੂਰ ਸਾਹਿਬ ਵਾਲੇ ਤੇ ਫਰੀਦਕੋਟ ਵਾਲੇ। ਹੁਣ ਨਹੀਂ, ਹੁਣ ਤਾਂ ਛਿੱਤਰ ਫਿਰੂ। ਕਿਹੜੇ ਸੀਐਮ ਦੀ ਗੱਲ ਕਰਦੇ ਹੋ? ਤੁਹਾਡੇ ਵਰਗਿਆਂ ਨੇ ਤਾਂ ਹੁਣ ਤੱਕ ਪੰਜਾਬ ਦਾ, ਪੂਰੀ ਕੌਮ ਦਾ ਬੇੜਾ ਗਰਕ ਕੀਤਾ। ਪਹਿਲਾਂ ਭਿੰਡਰਾਂ ਵਾਲੇ ਦੇ ਸਾਹਮਣੇ ਕੋਈ ਸਵਾਲ ਨਹੀਂ ਕਰਦਾ ਸੀ, ਲੋਕ ਡਰਦੇ ਸੀ। ਹੁਣ ਨਹੀਂ ਕੋਈ ਡਰਦਾ, ਹੁਣ ਤਾਂ ਉਧੇੜ ਉਧੇੜ ਰੱਖ ਦਿਆਂਗੇ। ਪੋਸਟਾਂ ਪਤਾ ਕੀ ਪਾਉਂਦੇ ਆ? ਕਹਿੰਦੇ ਦੇਖੋ ਜੀ, ਭਿੰਡਰਾਂ ਵਾਲੇ ਦੇ ਨਾਂ ਤੇ ਇੱਕ ਰੁਪਈਆ ਵੀ ਹੋਵੇ, ਇੱਕ ਰੁਪਈਏ ਦੀ ਵੀ ਪ੍ਰਾਪਰਟੀ ਹੋਵੇ, ਜਿਹੜੀ ਪਿਓ ਦੇ ਨਾਂ ਪ੍ਰਾਪਰਟੀ ਹੁੰਦੀ ਆ, ਪੁੱਤਾਂ ਦੇ ਨਾਂ ਹੁਣ ਚੜ੍ਹ ਜਾਂਦੀ ਆ ਉਹ। ਪਹਿਲਾਂ ਇੰਗਲੈਂਡ ਵਾਲੇ, ਸੌਰੀ ਕੈਨੇਡਾ ਵਾਲੇ ਮੁੰਡੇ ਦੀ ਪ੍ਰਾਪਰਟੀ ਚੈੱਕ ਕਰੋ, ਫਿਰ ਜਲੰਧਰ ਵਾਲੇ ਚੈੱਕ ਕਰੋ ਵੀ ਕਿੰਨੀ ਪ੍ਰਾਪਰਟੀ ਹੈ। ਲੋਕਾਂ ਨੂੰ ਬੇਵਕੂਫ ਬਣਾਈ ਚੱਲੋ। ਸਭ ਨੂੰ ਪਤਾ ਹੈ ਭਿੰਡਰਾਂ ਵਾਲੇ ਦਾ ਮੁੰਡਾ ਕੈਨੇਡਾ ਵਾਲਾ ਸਾਹਮਣੇ ਬੈਠੇ ਤੇ ਜਲੰਧਰ ਵਾਲਾ ਸਾਹਮਣੇ ਬੈਠੇ, ਦੱਸਾਂਗੇ ਵੀ ਇੰਨਾ ਕੁਛ ਕਿੱਥੋਂ ਆਇਆ, ਕਿਹੜਾ ਕਾਰੋਬਾਰ ਹੈ ਤੁਹਾਡਾ। ਨਾਲੇ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਪੁੱਛਾਂਗੇ।
ਸਮਝ ਆਈ? ਸੀਐਮ ਦੀ ਗੱਲ ਕਰਦੇ ਹੋ, ਤੁਹਾਨੂੰ ਕੋਈ ਪਿੰਡ ਦਾ ਪੰਚਾਇਤ ਮੈਂਬਰ ਨਹੀਂ ਬਣਾ ਸਕਦਾ ਹੁਣ, ਇਹ ਗਰੰਟੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।